ਅਗਰ ਇਸ ਤਰ੍ਹਾਂ ਜਪ ਕਰਦੇ ਹੋਇਆਂ ਵਾਹਿਗੁਰੂ ਵਾਹਿਗੁਰੂ ਦੀ ਧੁਨੀ ਅਲਾਪਦੇ ਹੋਇਆਂ ਤੇ ਜੀਵਨ ਨੂੰ ਨਿਯਮ ਦੇ ਚਲਾਉਂਦੇ ਹੋਇਆਂ ਅਗਰ ਐਸਾ ਇਹ ਕਰਦਾ ਰਹੇ ਤੇ ਕੁਝ ਦਿਨਾਂ ਤੋਂ ਬਾਅਦ ਇਹ ਜਪ ਗਿਆਨ ਖੰਡ ਦੇ ਵਿੱਚ ਪਹੁੰਚ ਜਾਂਦਾ ਹੈ, ਸਿਰਫ ਮੂੰਹ ਦੇ ਵਿੱਚ। ਪਰ ਇਸ ਨੂੰ ਐਸਾ ਵੀ ਲੈਣਾ ਹੈ, ਅਗਰ ਸਿਰਫ ਮੂੰਹ ਦੇ ਵਿੱਚ ਮੈਂ ਦੀ ਬੁਰਕੀ ਰੱਖ ਲਵਾਂ, ਥੱਲੇ ਨਾ ਕਰਾਂ, ਸਵਾਦ ਜ਼ਰੂਰ ਆ ਗਿਆ ਥੋੜਾ ਜਿਹਾ, ਭੁੱਖ ਨਹੀਂ ਮਿਟੇਗੀ ਔਰ ਸਰੀਰ ਦਾ ਬਲ ਵੀ ਨਹੀਂ ਬਣੇਗਾ। ਪਾਣੀ ਦਾ ਘੁੱਟ ਮੈਂ ਮੂੰਹ ਦੇ ਵਿੱਚ ਰੱਖ ਲਿਆ, ਹੋਠਾਂ ਦੀ ਖੁਸ਼ਕੀ ਦੂਰ ਹੋ ਜਾਏਗੀ, ਪਿਆਸ ਨਹੀਂ ਮਿਟੇਗੀ। ਬਾਣੀ ਸਿਰਫ ਮੈਂ ਜ਼ਬਾਨ ਨਾਲ ਪੜ੍ਹੀ ਜਾਵਾਂ, ਮੇਰੇ ਦਿਲ ਦਾ ਉਸ ਨਾਲ ਕੋਈ ਸੰਬੰਧ ਨਾ ਹੋਵੇ, ਵਕਤੀ ਸਰੂਰ ਤੇ ਆ ਸਕਦਾ ਹੈ, ਕਿਉਂਕਿ ਗੁਰਬਾਣੀ ਦੀ ਆਪਣੀ ਵਾਈਬ੍ਰੇਸ਼ਨ ਬਣਦੀ ਹੈ, ਤਰੰਗਾਂ ਬਣਦੀਆਂ, ਲੇਕਿਨ ਅਧਿਆਤਮਿਕ ਬਲ ਨਹੀਂ ਬਣੇਗਾ, ਗਿਆਨ ਦੀ ਪ੍ਰਾਪਤੀ ਨਹੀਂ ਹੋਵੇਗੀ। ਉਹ ਜਿਹੜੀ ਅਨੁਭਵੀਆਂ ਗੱਲਾਂ ਅੰਦਰੋਂ ਪੈਦਾ ਹੁੰਦੀਆਂ ਨੇ, ਉਹ ਸਭ ਕੁਝ ਨਹੀਂ ਹੋਣਗੀਆਂ। ਜਪ ਜਾਰੀ ਰਹੇ ਔਰ ਜਪ ਦਾ ਆਪਣਾ ਜੋ ਸਿਧਾਂਤਿਕ ਨੁਕਤਾ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਿਰ ਤੁਹਾਡੇ ਸਾਹਮਣੇ ਰੱਖਾਂਗਾ, ਲੇਕਿਨ ਇਸ਼ਾਰਤਨ ਜਪ ਕਿਵੇਂ ਕਰਨਾ ਹੈ। ਗਾਵੀਏ, ਸੁਣੀਏ, ਮਨ ਰਖੀਏ ਭਾਵ। ਜ਼ਬਾਨ ਗਾਇਨ ਕਰੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਕੰਨ ਸੁਣਨ, ਨਹੀਂ ਤੇ ਬੋਲਿਆ ਹੋਇਆ ਹਵਾ 'ਚ ਉੱਡ ਗਿਆ। ਸੁਣੋਗੇ ਤਾਂ ਹੀ ਅੰਦਰ ਪ੍ਰਵੇਸ਼ ਕਰੇਗਾ, ਵਰਨਾ ਕਿਸ ਤਰ੍ਹਾਂ ਕਰੇਗਾ? ਸ਼ਬਦ ਸੁਣਨ ਦਾ ਵਿਸ਼ਾ ਹੈ। ਮੁਸਲਮਾਨ ਮੁਤਸਬੀ ਹੈ, ਠੀਕ ਹੈ, ਨਮਾਜ਼ ਪੜ੍ਹ ਰਿਹਾ ਹੈ, ਕੁਰਾਨ ਦੀ ਤਲਾਵਤ ਕਰ ਰਿਹਾ ਹੈ, ਪਰ ਅਜੇ ਮਾਰਫਤ ਦੀ ਦੁਨੀਆ 'ਚ ਨਹੀਂ ਪਹੁੰਚਿਆ, ਅਜੇ ਸਿਰਫ ਸ਼ਰ੍ਹਾ ਦੀ ਦੁਨੀਆ ਹੈ, ਸ਼ਰਈ। ਹਿੰਦੂ ਅਗਰ ਤੰਗ ਦਿਲ ਹੈ ਤੋ ਅਜੇ ਕਰਮ ਕਾਂਡੀ ਹੈ, ਅਜੇ ਉਪਾਸਨਾ ਕਾਂਡ ਨਾਲ ਇਸ ਦਾ ਕੋਈ ਮਤਲਬ ਨਹੀਂ, ਅਜੇ ਗਿਆਨ ਕਾਂਡ ਬਹੁਤ ਦੂਰ ਹੈ। ਧਾਰਮਿਕ ਮਨੁੱਖ, ਮੈਂ ਉਸ ਦਿਨ ਅਰਜ਼ ਕੀਤੀ ਸੀ, ਅਗਰ ਧਰਮ ਖੰਡ ਵਿੱਚ ਰੁਕ ਜਾਏ ਤਾਂ ਉਸ ਤੋਂ ਜੋ ਹਾਨੀ ਹੁੰਦੀ, ਉਸ ਤੋਂ ਜੋ ਨੁਕਸਾਨ ਹੁੰਦਾ ਹੈ, ਉਹ ਦੁਨੀਆ ਦੇ ਬੜੇ ਬੜੇ ਡਿਕਟੇਟਰ ਤੇ ਜ਼ਾਲਮਾਂ ਤੋਂ ਇਤਨਾ ਨੁਕਸਾਨ ਨਹੀਂ ਹੁੰਦਾ ਜਿਹੜਾ ਉਸ ਤੋਂ ਹੋ ਜਾਂਦਾ ਹੈ, ਕਿਉਂਕਿ ਉਹ ਧਰਮ ਦੀ ਦੁਨੀਆ ਵੀ ਲੜਖੜਾਉਣ ਦੀ ਕੋਸ਼ਿਸ਼ ਕਰਦਾ। ਖੈਰ, ਮੁਖਤਸਰ ਮੈਂ ਅਰਜ਼ ਕਰਾਂ, ਮਹਾਦੇਵ ਨੂੰ ਤਾਂ ਕਹੀ ਜਾਂਦਾ ਹੈ ਸਦਾ ਸ਼ਿਵ ਸਦਾ ਸ਼ਿਵ, ਪਰ ਜੋ ਸਦਾ ਸ਼ਿਵ ਹੈ ਉਹਦਾ ਭੁੱਲ ਕੇ ਵੀ ਕਦੀ ਚਿੰਤਨ ਨਹੀਂ ਕਰਦਾ, ਉਹਨੂੰ ਕਦੀ ਸੋਚਦਾ ਵੀ ਨਹੀਂ, ਕਦੀ ਵਿਚਾਰਦਾ ਵੀ ਨਹੀਂ। ਕਿਸੇ ਅਵਤਾਰ ਦੀ ਨਿੰਦਾ ਨਹੀਂ ਇੱਥੇ। ਇਸ ਤਰ੍ਹਾਂ ਦੇ ਅਵਤਾਰ ਕਈ ਦਫਾ ਆਏ, ਰੁਖਸਤ ਹੋਏ ਔਰ ਆਂਦੇ ਰਹਿਣਗੇ। ਇਹ ਲੰਬਾ ਚੌੜਾ ਪਸਾਰਾ ਹੈ, ਅਨੰਤ ਦੁਨੀਆ ਹੈ, ਬਹੁਤ ਵੱਡੀ ਦੁਨੀਆ ਹੈ।
ਔਰ ਚੂੰਕਿ ਅਵਤਾਰਾਂ ਦੀ ਦੁਨੀਆ ਬਹੁਤ ਲੰਬੀ ਚੌੜੀ ਹੈ, ਤਾਂ ਉਹਦੀ ਸੁਣਨ ਸਮਝਣ ਦਾ ਵੀ ਦਾਇਰਾ ਵਸੀ ਹੋ ਜਾਂਦਾ ਹੈ, ਖੁੱਲੇ ਦਿਮਾਗ ਦਾ ਮਾਲਿਕ ਹੋ ਜਾਂਦਾ ਹੈ। ਜੈਸੇ ਕੋਈ ਸੜਕ ਤੇ ਨਹੀਂ ਚੱਲਦਾ, ਘਰ ਹੀ ਬੈਠਾ ਹੈ, ਅਸੀਂ ਉਸ ਨਾਲ ਝਗੜਦੇ ਨਹੀਂ, ਤੂੰ ਚੱਲਦਾ ਕਿਉਂ ਨਹੀਂ ਪਿਆ? ਇਸੇ ਤਰੀਕੇ ਨਾਲ ਕੋਈ ਧਾਰਮਿਕ ਮਾਰਗ ਤੇ ਨਾ ਚੱਲੇ, ਪਰ ਜੋ ਗਿਆਨ ਖੰਡ ਵਿੱਚ ਪਹੁੰਚ ਗਿਆ, ਨਾ ਚੱਲਣ ਵਾਲੇ ਨਾਲ ਝਗੜਾ ਨਹੀਂ ਕਰੇਗਾ, ਤੂੰ ਕਿਉਂ ਨਹੀਂ ਚੱਲਦਾ ਪਿਆ? ਕਦੇ ਨਹੀਂ ਝਗੜਾ, ਨਹੀਂ ਚੱਲਦਾ, ਉਹਦੀ ਮਰਜ਼ੀ, ਉਹਦੀ ਇੱਛਾ, ਨਹੀਂ ਚੱਲਦਾ। ਅਰਬ ਦੇਸ਼ਾਂ ਵਿੱਚ ਰਮਜ਼ਾਨ ਦੇ ਦਿਨਾਂ 'ਚ ਅਗਰ ਕੋਈ ਰੋਜ਼ਾ ਨਾ ਰੱਖੇ, ਬੜੀ ਕਰੜੀ ਸਜ਼ਾ ਹੈ, ਬਹੁਤ ਸਖਤ ਸਜ਼ਾ ਹੈ। ਜ਼ਬਰਦਸਤੀ ਰੱਖੋ, ਰੋਜ਼ਾ ਰੱਖਣਾ ਹੈ। ਧਰਮ ਦਾ ਫਲ ਹੈ ਮੋਕਸ਼, ਮੁਕਤੀ। ਤੇ ਧਰਮ ਦੇ ਵਿੱਚ ਅਗਰ ਜ਼ਬਰ ਆ ਜਾਏ, ਸ਼ੁਰੂਆਤ ਵਿੱਚ ਅਗਰ ਜ਼ਬਰ ਆ ਜਾਏ, ਤਾਂ ਉਸਦਾ ਫਲ ਕੀ ਮੁਕਤੀ ਖਾਕ ਹੋਵੇਗਾ? ਕਿਸ ਤਰ੍ਹਾਂ ਹੋਵੇਗਾ? ਫਲ ਮੋਕਸ਼ ਕਿਸ ਤਰ੍ਹਾਂ ਹੋਵੇਗਾ? ਧਰਮ ਜ਼ਬਰ ਨਹੀਂ, ਧਰਮ ਸਾਰੇ ਜ਼ਬਰ ਹਟਾ ਦਿੰਦਾ ਹੈ। ਔਰ ਧਾਰਮਿਕ ਮਨੁੱਖ ਕਿਸੇ ਜ਼ਬਰ ਨੂੰ ਮੰਨਦਾ ਵੀ ਨਹੀਂ। ਇਤਿਹਾਸ ਦੇ ਇਹ ਦੋ ਪੰਨੇ ਨੇ ਜੋ ਅਕਸਰ ਵਿਦਵਾਨ ਵਾਚਦੇ ਨੇ ਤੇ ਵਰਣਨ ਕਰਦੇ ਨੇ। 9 ਸਾਲ ਦੇ ਗੁਰੂ ਨਾਨਕ ਨੇ ਜਨੇਊ ਪਹਿਨਣ ਤੋਂ ਇਨਕਾਰ ਕਰ ਦਿੱਤਾ। 9 ਸਾਲ ਦੇ ਗੁਰੂ ਗੋਬਿੰਦ ਸਿੰਘ ਜੀ ਨੇ, ਅਜੇ ਗੋਬਿੰਦ ਰਾਏ ਸਨ, ਆਪਣੇ ਪਿਤਾ ਨੂੰ ਕਿਹਾ ਜਨੇਊ ਦੀ ਰੱਖਿਆ ਬਚਾਉਣਾ ਹੈ, ਇਹਦੀ ਹਿਫਾਜ਼ਤ ਕਰਨੀ ਹੈ। ਹੈਰਾਨਗੀ ਹੁੰਦੀ ਹੈ, 9 ਸਾਲ ਦੇ ਗੁਰੂ ਨਾਨਕ ਕਹਿੰਦੇ ਨੇ ਮੈਂ ਨਹੀਂ ਪਹਿਨਣਾ। 9 ਸਾਲ ਦੇ ਗੋਬਿੰਦ ਰਾਏ ਕਹਿੰਦੇ ਨੇ ਮੈਂ ਨਹੀਂ ਉਤਾਰਨ ਦੇਣਾ। ਔਰੰਗਜ਼ੇਬ ਕੌਣ ਹੁੰਦਾ ਉਤਾਰਨ ਵਾਲਾ? ਮੈਂ ਨਹੀਂ ਉਤਾਰਨ ਦੇਣਾ। ਔਰ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਵੀ ਇਸੇ ਵਾਸਤੇ ਹੋਈ। ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬੜੋ ਕਲੂ ਮੈਂ ਸਾਕਾ। ਇਹ ਜੋ ਬਹੁਤ ਵੱਡਾ ਧਰਮ ਦਾ ਸਾਕਾ ਹੋਇਆ, ਸਿਰਫ ਧਰਮ ਦੀ ਰੱਖਿਆ ਦੀ ਖਾਤਰ, ਸਿਰਫ ਤਿਲਕ ਤੇ ਜਨੇਊ ਨੂੰ ਬਚਾਉਣ ਦੀ ਖਾਤਰ। 9 ਸਾਲ ਦੇ ਗੋਬਿੰਦ ਰਾਏ ਕਹਿੰਦੇ ਨੇ, ਗੁਰਦੇਵ ਪਿਤਾ ਨੇ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਾਫ਼ ਕਹਿ ਦਿੱਤਾ, ਕੋਈ ਬਹੁਤ ਵੱਡਾ ਮਹਾਪੁਰਸ਼ ਕੁਰਬਾਨੀ ਦੇਵੇ ਤਾਂ ਇਹਨਾਂ ਦਾ ਜਨੇਊ ਬਚ ਸਕਦਾ ਹੈ, ਤਿਲਕ ਬਚ ਸਕਦਾ, ਵਰਨਾ ਨਹੀਂ। ਤੇ ਪਤਾ ਗੋਬਿੰਦ ਰਾਏ ਕੀ ਕਹਿੰਦੇ ਨੇ? ਗੁਰਦੇਵ ਪਿਤਾ, ਕਿਸੇ ਨੂੰ ਪਾਣੀ ਵਿੱਚ ਤੈਰਨਾ ਸਿਖਾਣਾ ਹੋਵੇ ਪਹਿਲੇ ਆਪ ਤੈਰਨਾ ਪੈਂਦਾ ਹੈ, ਕਿਸੇ ਨੂੰ ਮਰਨਾ ਸਿਖਾਣਾ ਹੋਵੇ ਪਹਿਲੇ ਆਪ ਮਰਨਾ ਪੈਂਦਾ ਹੈ। ਖੜਾਵਾਂ ਪਹਿਨ ਕੇ ਗੁਰੂ ਤੇਗ ਬਹਾਦਰ ਸਾਹਿਬ ਚੱਲ ਪਏ। ਹੈਰਾਨਗੀ, 9 ਸਾਲ ਦੇ ਗੁਰੂ ਨਾਨਕ ਕਹਿੰਦੇ ਨੇ ਮੈਂ ਨਹੀਂ ਪਹਿਨਣਾ। 9 ਸਾਲ ਦੇ ਹੀ ਗੋਬਿੰਦ ਰਾਏ ਕਹਿੰਦੇ ਨੇ, ਉਮਰ 9 ਸਾਲ ਦੀ ਸੀ, ਨਹੀਂ ਉਤਾਰਨ ਦੇਣਾ। ਕਾਰਨ ਕਿਆ ਗੁਰੂ ਗੋਬਿੰਦ ਸਿੰਘ ਜੀ ਦੀ ਸੋਚਣੀ ਬਦਲ ਗਈ? ਗੁਰੂ ਨਾਨਕ ਨਾਲ ਸਹਿਮਤ ਨਹੀਂ ਸਨ? ਨਹੀਂ, ਜੋਤ ਹੋਈ ਹੈ। ਬ੍ਰਾਹਮਣ ਜਬਰਨ ਜਨੇਊ ਪਹਿਨਾਣਾ ਚਾਹੁੰਦਾ ਸੀ, ਪਹਿਨਾ ਕੇ ਰਵਾਂਗੇ। ਸਤਿਗੁਰ ਕਹਿਣ ਲੱਗੇ, ਜਬਰ ਮੈਂ ਸਹਿਨ ਨਹੀਂ ਕਰ ਸਕਦਾ, ਮੈਂ ਨਹੀਂ ਪਹਿਨਣਾ। ਔਰੰਗਜ਼ੇਬ ਜਬਰਨ ਉਤਾਰਨਾ ਚਾਹੁੰਦਾ ਹੈ, ਕਲਗੀਧਰ ਨੇ ਕਿਹਾ ਜਬਰਨ ਨਹੀਂ ਉਤਾਰਨ ਦੇਣਾ, ਮਨੁੱਖ ਦੀ ਮਰਜ਼ੀ ਸੁਤੰਤਰ। ਜਬਰਨ ਸਾਨੂੰ ਕੋਈ ਪਹਿਨਾ ਨਹੀਂ ਸਕਦਾ ਔਰ ਜਬਰਨ ਕੋਈ ਕਿਸੇ ਦਾ ਉਤਾਰ ਨਹੀਂ ਸਕਦਾ। ਜਬਰ ਹੀ ਸ਼ੈਤਾਨੀਅਤ ਹੈ। ਧਰਮ ਦਾ ਫਲ ਕੀ ਹੈ? ਮੋਕਸ਼, ਮੁਕਤੀ, ਆਜ਼ਾਦੀ। ਤੇ ਧਰਮ ਕਰਮਾਂ ਦੇ ਵਿੱਚ ਵੀ ਜਬਰ ਆ ਜਾਏ, ਤੂੰ ਵਰਤ ਨਹੀਂ ਰੱਖਾ ਤੇ ਤੈਨੂੰ ਸਜ਼ਾ ਦੇਵਾਂਗੇ, ਤੂੰ ਰੋਜ਼ਾ ਨਹੀਂ ਰੱਖਿਆ ਤੇ ਤੈਨੂੰ ਸਜ਼ਾ ਦੇਵਾਂਗੇ, ਤੂੰ ਪਾਠ ਨਹੀਂ ਕੀਤਾ ਤੇ ਤੈਨੂੰ ਮਾਰਾਂਗੇ। ਨਹੀਂ, ਇਹ ਤੇ ਜਦ ਸ਼ੁਰੂ ਦੇ ਚ ਹੀ ਧਰਮ ਦੇ ਵਿੱਚ ਜਬਰ ਆ ਗਿਆ ਤੇ ਇਹਦਾ ਫਲ ਮੋਕਸ਼ ਕਿਸ ਤਰ੍ਹਾਂ ਹੋਏਗਾ? ਇੱਕ ਮਨੁੱਖ ਨਹੀਂ ਰੋਟੀ ਖਾਂਦਾ, ਨਹੀਂ ਅਜੇ ਉਸ ਨੂੰ ਭੁੱਖ ਲੱਗੀ, ਔਰ ਜੇ ਰੋਜ਼-ਰੋਜ਼ ਉਸ ਨੂੰ ਭੁੱਖ ਨਹੀਂ ਲੱਗ ਰਹੀ ਤਾਂ ਸਮਝ ਲਓ ਰੋਗੀ ਹੈ। ਰੋਗੀ ਨੂੰ ਨਹੀਂ ਭੁੱਖ ਲੱਗਦੀ ਤੇ ਉਸ ਤੇ ਤਰਸ ਖਾਣਾ ਚਾਹੀਦਾ ਹੈ, ਉਸ ਦਾ ਕੋਈ ਢੰਗ ਦਾ ਇਲਾਜ ਸੋਚਣਾ ਚਾਹੀਦਾ ਹੈ। ਉਹਨੂੰ ਮਾਰਾਂਗੇ ਕੁੱਟਾਂਗੇ ਥੋੜ੍ਹੀ, ਤੂੰ ਰੋਟੀ ਕਿਉਂ ਨਹੀਂ ਖਾਂਦਾ? ਰੋਗੀ ਮਨੁੱਖ ਦੀ ਇਹ ਪਹਿਚਾਣ ਹੈ, ਉਹਨੂੰ ਭੁੱਖ ਨਹੀਂ ਲੱਗੇਗੀ, ਭੋਜਨ ਦੀ ਭੁੱਖ ਨਹੀਂ ਲੱਗੇਗੀ। ਜੋ ਤਨ ਦੇ ਤਲ ਤੇ ਰੋਗੀ ਹੈ ਭੋਜਨ ਦੀ ਭੁੱਖ ਨਹੀਂ ਲੱਗੇਗੀ, ਜੋ ਮਨ ਦੇ ਤਲ ਤੇ ਰੋਗੀ ਹੈ ਭਜਨ ਦੀ ਭੁੱਖ ਨਹੀਂ ਹੋਵੇਗੀ। ਭੁੱਖ ਨਾਮ ਦੀ ਵੀ ਹੁੰਦੀ ਹੈ। ਸਾਚੇ ਨਾਮ ਕੀ ਲਾਗੇ ਭੂਖ, ਉਤ ਭੂਖੇ ਖਾਏ ਚਲੀਏ ਦੁੱਖ। ਜਿਤਨੀ ਵੱਡੀ ਭੁੱਖ ਹੋਵੇ ਛਕਣ ਦਾ ਉਤਨਾ ਹੀ ਵੱਡਾ ਸਵਾਦ ਆ ਜਾਂਦਾ ਹੈ। ਭੁੱਖੇ ਸਾਦੇ ਗੰਢ, ਜਿਤਨੀ ਅੰਦਰ ਨਾਮ ਦੀ ਭੁੱਖ ਹੋਵੇ ਜਪਣ ਦਾ ਉਤਨਾ ਹੀ ਰਸ ਬਣ ਜਾਂਦਾ ਹੈ। ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਪੁੱਛਿਆ ਗਿਆ, ਪਾਤਸ਼ਾਹ ਤੁਹਾਡੇ ਅੰਦਰ ਇਹ ਭੁੱਖ ਕਿਤਨੀ ਕੁ ਹੈ, ਕਿੰਨੀ ਕੁ ਭੁੱਖ ਲੱਗੀ ਹੈ, ਨਾਮ ਦੀ ਕਿੰਨੀ ਕੁ ਭੁੱਖ ਹੈ? ਗੁਰੂ ਨਾਨਕ ਦੇਵ ਜੀ ਮਹਾਰਾਜ ਦੱਸਦੇ ਨੇ, ਮਾਰੂ ਮੀਂਹ ਨਾ ਤ੍ਰਿਪਤਿਆ, ਅੱਗੀ ਲਹੇ ਨਾ ਭੁੱਖ, ਰਾਜਾ ਰਾਜ ਨਾ ਤ੍ਰਿਪਤਿਆ, ਸਾਇਰ ਭਰੇ ਕੇ ਸੁਖ, ਨਾਨਕ ਸੱਚੇ ਨਾਮ ਕੀ ਕੇਤੀ ਪੁੱਛਾਂ ਪੁੱਛ। ਮੈਥੋਂ ਪੁੱਛਦੇ ਹੋ ਨਾਮ ਦੀ ਕਿੰਨੀ ਕੁ ਭੁੱਖ ਹੈ, ਕਿੰਨੀ ਕੁ ਪਿਆਸ ਹੈ? ਰੇਤ ਤੇ ਕਿੰਨੇ ਪਾਣੀ ਦੀਆਂ ਬੂੰਦਾਂ ਚਾਹੀਦੀਆਂ ਨੇ? ਅੱਗ ਕੋਲ ਪੁੱਛ ਲਓ ਤੈਨੂੰ ਕਿਤਨਾ ਕੁ ਈਂਧਨ ਚਾਹੀਦਾ, ਕਿੰਨਾ ਕੁ ਲੱਕੜਾਂ ਚਾਹੀਦੀਆਂ ਨੇ, ਕਿਤਨਾ ਪੈਟਰੋਲ ਤੈਨੂੰ ਚਾਹੀਦਾ, ਕਿਤਨਾ ਤੇਲ ਈਂਧਨ ਚਾਹੀਦਾ ਹੈ। ਅੱਗ ਰਜਦੀ ਹੈ। ਕਿਸੇ ਰਾਜੇ ਕੋਲ ਪੁੱਛ ਲਓ ਤੈਨੂੰ ਕਿਤਨਾ ਕੁ ਰਾਜ ਪਾਠ ਚਾਹੀਦਾ ਔਰ ਕਿੰਨੇ ਦੇਰ ਤੱਕ ਰਾਜ ਪਾਠ ਕਰਨਾ ਚਾਹੁੰਦਾ ਹੈ। ਕੋਈ ਤ੍ਰਿਪਤ ਹੁੰਦਾ ਹੈ? ਜਿਸ ਤਰ੍ਹਾਂ ਰਾਜਾ ਰਾਜ ਪਾਠ ਤੋਂ ਤ੍ਰਿਪਤ ਨਹੀਂ ਆਉਂਦਾ, ਅਗਨੀ ਲੱਕੜਾਂ ਤੋਂ ਤ੍ਰਿਪਤ ਨਹੀਂ ਆਉਂਦੀ, ਮਰੂਥਲ ਬਾਰਿਸ਼ ਤੋਂ ਤ੍ਰਿਪਤ ਨਹੀਂ ਆਉਂਦਾ। ਸਹਿਬ ਨੇ ਇਸ ਤਰ੍ਹਾਂ ਨਾਮ ਜਪਦਾ ਨਾਮ ਜਪਦਾ ਹੋਰ ਪਿਆਸ ਵੱਧਦੀ ਹੈ, ਹੋਰ ਪਿਆਸ ਵੱਧਦੀ ਹੈ, ਹੋਰ ਜਪਣ ਨੂੰ ਜੀ ਕਰਦਾ ਹੈ, ਹੇ ਪ੍ਰਭੂ ਮੈਂ ਰਜਦਾ ਹੀ ਨਹੀਂ।
ਹੋਰ ਜਪਣ ਨੂੰ ਜੀ ਕਰਦਾ ਹੈ, ਹੋਰ ਜਪਣ ਨੂੰ ਜੀ ਕਰਦਾ ਹੈ। ਮਾਧੋ ਜਲ ਕੀ ਪਿਆਸ ਨਾ ਜਾਏ, ਜਲ ਮੇ ਅਗਨ ਉਠੀ ਅਧਕਾਏ। ਭੋਜਨ ਦੀ ਪਹਿਲੀ ਬੁਰਕੀ ਦੇ ਜੋ ਸਵਾਦ ਆਉਂਦਾ ਹੈ, ਅਖੀਰਲੀ 'ਚ ਨਹੀਂ ਆਉਂਦਾ। ਇਹ ਵੀ ਮੈਂ ਅਰਜ਼ ਕਰਦੇ ਹਾਂ। ਇੱਕ ਇੱਕ ਭੋਜਨ ਦੀ ਬੁਰਕੀ ਅੰਦਰ ਗਈ, ਭੁੱਖ ਘਟਦੀ ਗਈ, ਭੁੱਖ ਘਟਦੀ ਗਈ, ਸਵਾਦ ਘਟਦਾ ਗਿਆ, ਆਖਰੀ 'ਚ ਨਹੀਂ, ਗੱਲ ਖਤਮ ਹੋ ਜਾਂਦੀ ਹੈ। ਨਾਮ ਜਪਣ ਦਾ ਜੈਸੇ ਜੈਸੇ ਸਵਾਦ ਆਣਾ ਸ਼ੁਰੂ ਹੋਇਆ ਨਾ, ਤੇ ਜਿਉਂ ਜਿਉਂ ਜਪੋਗੇ ਭੁੱਖ ਵਧੇਗੀ, ਭੁੱਖ ਵਧੇਗੀ, ਸਵਾਦ ਵਧੇਗਾ। ਇਹ ਦੋਵੇਂ ਕੰਮ ਇਕੱਠੇ ਚੱਲਦੇ ਨੇ। ਇਧਰ ਵਾਹਿਗੁਰੂ ਵਾਹਿਗੁਰੂ ਜਪਣਾ ਸ਼ੁਰੂ ਕੀਤਾ, ਇਧਰ ਸਵਾਦ ਵੱਧਦਾ ਜਾ ਰਿਹਾ, ਭੁੱਖ ਵੱਧਦੀ ਜਾ ਰਹੀ। ਆਖਰੀ ਸਮੇਂ ਤੱਕ ਇੱਕ ਭੁੱਖ ਬਣੀ ਰਹਿੰਦੀ ਹੈ, ਰਸ ਵੀ ਬਣਿਆ ਰਹਿੰਦਾ ਹੈ, ਸਵਾਦ ਵੀ ਬਣਿਆ ਰਹਿੰਦਾ ਹੈ। ਗਿਆਨ ਖੰਡ ਦੇ ਵਿੱਚ ਬੜੀ ਭਾਰੀ ਵਿਸ਼ਾਲਤਾ ਆ ਜਾਂਦੀ ਹੈ। ਜ਼ਬਰ ਉਹ ਕਿਸੇ ਦਾ ਨਹੀਂ ਸਹਿਨ ਕਰਦਾ। ਕਿਸੇ ਦੇ ਉੱਤੇ ਜ਼ਬਰ ਹੋਵੇ, ਧਾਰਮਿਕ ਤਲ ਦਾ ਜ਼ਬਰ ਹੋਵੇ, ਸਿਆਸੀ ਤਲ ਦਾ ਜ਼ਬਰ ਹੋਵੇ, ਸਮਾਜਿਕ ਤਲ ਦਾ ਵੀ ਕੋਈ ਜ਼ਬਰ ਹੋਵੇ, ਉਹ ਨਹੀਂ ਬਰਦਾਸ਼ਤ ਕਰੇਗਾ, ਸਹਿਨ ਨਹੀਂ ਕਰੇਗਾ। ਉਹ ਆਪਣੇ ਗਿਆਨ ਖੰਡ ਵਿੱਚ ਖੜੇ ਹੋ ਕੇ ਹੋ ਸਕਦਾ ਆਵਾਜ਼ ਵੀ ਬੁਲੰਦ ਕਰੇ। ਗਿਆਨ ਖੰਡ ਦੇ ਜਿਗਰਾ ਬੜਾ ਮਹਾਨ ਹੋ ਜਾਂਦਾ ਹੈ, ਵਿਸ਼ਾਲ ਹੋ ਜਾਂਦਾ ਹੈ, ਬੜੀ ਵਿਸ਼ਾਲ ਸੋਚਣੀ ਹੋ ਜਾਂਦੀ ਹੈ। ਸਰਮ ਖੰਡ ਦੇ ਵਿੱਚ ਮਨ ਘੜਿਆ ਜਾਂਦਾ ਹੈ, ਬੁੱਧੀ ਘੜੀ ਜਾਂਦੀ ਹੈ, ਚਿੱਤ ਘੜਿਆ ਜਾਂਦਾ ਹੈ, ਅਹੰ ਘੜਿਆ ਜਾਂਦਾ ਹੈ। ਕਾਰਨ ਸਮਝ ਆ ਗਈ ਹੈ, ਪਤਾ ਚੱਲ ਗਿਆ ਹੈ, ਪ੍ਰਾਪਤੀ ਨਹੀਂ ਹੋਈ। ਜਦ ਸਮਝ ਆ ਜਾਏ ਤੇ ਪ੍ਰਾਪਤੀ ਨਾ ਹੋਵੇ, ਹਿਰਦਾ ਤੜਪਦਾ ਫਿਰ। ਸਮਝ ਤੇ ਆ ਗਈ, ਪਤਾ ਚੱਲ ਗਿਆ, ਤੇ ਹੁਣ ਤੇ ਪ੍ਰਾਪਤ ਹੋਣਾ ਚਾਹੀਦਾ ਹੈ। ਪਹਿਲੇ ਤੇ ਪਤਾ ਨਹੀਂ ਸੀ, ਅੱਜ ਪਤਾ ਚੱਲ ਗਿਆ ਤੇ ਹੀਰਾ ਹੈ। ਪਹਿਲੇ ਤੇ ਸਮਝੀ ਬੈਠੇ ਸੀ ਪੱਥਰ ਹੈ, ਪਹਿਲੇ ਤੇ ਸਮਝੀ ਬੈਠੇ ਸੀ ਕੰਕਰ ਹੈ, ਅੱਜ ਪਤਾ ਚੱਲਿਆ ਤੇ ਮੋਤੀ ਹੈ। ਪਹਿਲੇ ਸਮਝੇ ਬੈਠੇ ਸੀ ਐਵੇਂ ਹੀ ਹੈ, ਅੱਜ ਪਤਾ ਚੱਲਿਆ ਅੰਮ੍ਰਿਤ ਰਸ ਹੈ। ਤੋ ਜਦ ਪਤਾ ਚੱਲਿਆ ਤਾਂ ਪ੍ਰਾਪਤ ਕਰਨ ਨੂੰ ਜੀ ਕਰਦਾ ਹੈ। ਇਸ ਵਾਸਤੇ ਮੈਂ ਅਰਜ਼ ਕਰਾਂ, ਜਾਣਨਾ ਹੋਰ ਗੱਲ ਹੈ, ਪਾਉਣਾ ਹੋਰ ਗੱਲ ਹੈ। ਜਾਣ ਲਿਆ, ਹੁਣ ਪ੍ਰਾਪਤੀ ਦੀ ਇੱਛਾ, ਤੇ ਪ੍ਰਾਪਤ ਕਿਸ ਤਰ੍ਹਾਂ ਹੋਵੇਗਾ? ਕਾਸ਼ ਇਹ ਬਾਹਰੋਂ ਪ੍ਰਾਪਤ ਹੁੰਦਾ ਤੇ ਮਨੁੱਖ ਕਰ ਲੈਂਦਾ। ਇਹ ਆਪਣੇ ਵਿੱਚੋਂ ਖੋਜ ਕਰਨੀ। ਅੱਜ ਤੱਕ ਬੰਦੇ ਦੀ ਖੋਜ ਦੇ ਮਰਕਜ਼ ਰਹੇ ਨੇ ਸਾਗਰ, ਜ਼ਮੀਨ, ਪਹਾੜ ਤੇ ਆਸਮਾਨ। ਮਨੁੱਖ ਨੇ ਧਰਤੀ ਦੇ ਸੀਨੇ ਚੀਰ ਕੇ ਅੰਨ ਤੇ ਧਨ ਥਾਂ ਥਾਂ ਤੇ ਕੱਢਿਆ, ਬਹੁਤ ਕੱਢਿਆ। ਪਹਾੜਾਂ ਦੇ ਸੀਨੇ ਚੀਰ ਕੇ ਇਸਨੇ ਲੋਹਾ, ਸੋਨਾ, ਚਾਂਦੀ, ਮੈਦਨਿਆਤ, ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਕੱਢੀਆਂ ਨੇ। ਲੇਕਿਨ ਇਹ ਤ੍ਰਿਪਤ ਨਾ ਹੋਇਆ, ਨਾ ਜ਼ਮੀਨ ਤ੍ਰਿਪਤ ਕਰ ਸਕੀ, ਨਾ ਪਹਾੜ। ਫਿਰ ਇਸਨੇ ਸਾਗਰ ਨੂੰ ਵੀ ਛਾਣਿਆ, ਇਹਨੇ ਸਾਗਰ ਦੇ ਚੋਂ ਤੇਲ ਕੱਢਿਆ, ਮੋਤੀ ਕੱਢਿਆ, ਬੜੀਆਂ ਚੀਜ਼ਾਂ ਕੱਢੀਆਂ ਨੇ, ਪਰ ਸਾਗਰ ਵੀ ਇਸ ਨੂੰ ਤ੍ਰਿਪਤ ਨਹੀਂ ਕਰ ਸਕੇ। ਇਹਦੀ ਦ੍ਰਿਸ਼ਟੀ ਆਸਮਾਨ ਤੇ ਚਲੀ ਗਈ, ਚੰਦਰਮਾ ਤੇ ਪਹੁੰਚ ਗਿਆ, ਭਾਵੇਂ ਲਿਆਇਆ ਉੱਥੋਂ ਥੋੜੀ ਜਿਹੀ ਮਿੱਟੀ ਹੈ, ਬਾਕੀ ਤੇ ਕੁਝ ਵੀ ਨਹੀਂ। ਇੱਥੇ ਸਾਇੰਸ ਮਿਊਜ਼ੀਅਮ ਜੋ ਮੈਂ ਬਕਾਇਦਾ ਦੇਖਿਆ ਸੀ ਵਾਸ਼ਿੰਗਟਨ ਦੇ ਵਿੱਚ, ਇੰਨੀ ਜਿਹੀ ਮੁੱਠੀ ਭਰ ਰੇਤ ਪਈ ਹੈ, ਚੰਦਰਮਾ ਤੋਂ ਕਹਿੰਦੇ ਲਿਆਂਦੀ ਹੈ, ਉੱਥੋਂ ਲਿਆਂਦੀ ਹੈ। ਅਰਬਾਂ ਖਰਬਾਂ ਡਾਲਰ ਖਰਚ ਹੋ ਗਏ, ਇੰਨੀ ਮੁੱਠੀ ਭਰ ਰੇਤ ਆਈ ਹੈ। ਦ੍ਰਿਸ਼ਟੀ ਹੋਰ ਅੱਗੇ ਚਲੀ ਗਈ ਹੈ। ਸ਼ਾਇਦ ਚੰਦਰਮਾ ਤੋਂ ਕੁਛ ਨਹੀਂ ਲੱਭਿਆ, ਹੋਰ ਅੱਗੋਂ ਕੁਛ ਲੱਭੇ, ਹੋਰ ਅੱਗੋਂ ਕੁਛ ਲੱਭੇ। ਜਿਸ ਦਿਨ ਮਨੁੱਖ ਦੇ ਕਦਮ ਚੰਦਰਮਾ ਤੇ ਪਹੁੰਚੇ ਸਨ, ਸਾਰੀ ਦੁਨੀਆ ਦੇ ਵਿੱਚ ਹੁਲਾਸ ਦੀ ਲਹਿਰ ਦੌੜ ਗਈ ਸੀ। ਦੁਨੀਆ ਖੁਸ਼ ਹੋ ਗਈ, ਬੰਦਾ ਚੰਦਰਮਾ ਤੇ ਪਹੁੰਚ ਗਿਆ, ਚੰਨ ਤੇ ਪਹੁੰਚ ਗਿਆ। ਉਹਨਾਂ ਦਿਨਾਂ 'ਚ ਉਰਦੂ ਦਾ ਇੱਕ ਬੁਲੰਦ ਪਾਇਆ ਸ਼ਾਇਰ ਜਿਗਰ ਮੁਰਾਦਾਬਾਦੀ ਜ਼ਿੰਦਾ ਸੀ, ਹੁਣ ਤੇ ਨਹੀਂ ਰਿਹਾ। ਉਹਦੇ ਮੂੰਹੋਂ ਇੱਕ ਫਿਕਰਾ ਨਿਕਲਿਆ ਜਦ ਬੰਦਾ ਜਿਸ ਦਿਨ ਚੰਦਰਮਾ ਤੇ ਪਹੁੰਚਿਆ ਸੀ, ਉਹਨੇ ਕਿਹਾ, ਆਸਮਾਨੋਂ ਕੀ ਤਮੰਨਾ ਕਰਨੇ ਵਾਲੇ ਜ਼ਮੀਨ ਵੀ ਹਾਥ ਸੇ ਜਾਤੀ ਰਹੇਗੀ। ਚੰਦਰਮਾ ਤੇ ਰਹਿਣ ਦੀ ਕੋਸ਼ਿਸ਼ ਕਰਦਾ ਹੈ, ਇੰਜ ਨਾ ਹੋਵੇ ਕਿਧਰੇ ਜ਼ਮੀਨ ਵੀ ਗਵਾ ਬੈਠੇ। ਤੈਨੂੰ ਤੇ ਜੇ ਜ਼ਮੀਨ ਦੇ ਉੱਤੇ ਵੀ ਰਹਿਣ ਦੀ ਜਾਚ ਨਹੀਂ ਆਈ, ਜਿਹੋ ਜਿਹਿਆਂ ਦਾ ਨਰਕ ਤੂੰ ਜ਼ਮੀਨ ਤੇ ਬਣਾਇਆ, ਇਹੋ ਜਿਹਿਆਂ ਦਾ ਨਰਕ ਤੂੰ ਚੰਦਰਮਾ ਤੇ ਬਣਾਏਗਾ, ਹੋਰ ਕੀ ਕਰੇਗਾ? ਜਿਹੜੇ ਵਿਤਕਰੇ, ਜਿਹੜੇ ਲੜਾਈ ਝਗੜੇ ਤੂੰ ਜ਼ਮੀਨ ਤੇ ਬਰਪਾ ਕੀਤੇ ਹੋਏ ਨੇ, ਇਹੀ ਸਭ ਉੱਪਰ ਕਰੇਗਾ, ਹੋਰ ਕੀ ਕਰੇਗਾ? ਉੱਥੇ ਵੀ ਇਹੀ ਕੁਝ ਕਰੇਗਾ, ਉੱਥੇ ਵੀ ਜ਼ਾਤ ਪਾਤ ਲੈ ਕੇ ਜਾਏਗਾ, ਉੱਥੇ ਵੀ ਭੇਦਭਾਵ ਲੈ ਕੇ ਜਾਏਗਾ, ਉੱਥੇ ਵੀ ਵਿਤਕਰੇ ਲੈ ਕੇ ਜਾਏਗਾ, ਉੱਥੇ ਵੀ ਵਿਰੋਧ ਲੈ ਕੇ ਜਾਏਗਾ। ਤੇ ਜਿਹੜੀ ਖਾਨਾ ਜੰਗੀ ਘਰ ਘਰ ਦੇ ਚ ਇੱਥੇ ਹੈ, ਉੱਥੇ ਹੀ ਹੋਵੇਗੀ, ਹੋਰ ਕੀ ਹੈ? ਆਸਮਾਨੋਂ ਕੀ ਤਮੰਨਾ ਕਰਨੇ ਵਾਲੇ ਜ਼ਮੀਨ ਵੀ ਹਾਥ ਸੇ ਜਾਤੀ ਰਹੇਗੀ। ਤੂੰ ਜ਼ਮੀਨ ਦੇ ਉੱਤੇ ਤੇ ਰਹਿਣ ਦੀ ਜਾਚ ਸਿੱਖ, ਲੇਕਿਨ ਜ਼ਮੀਨ ਮਨੁੱਖ ਨੂੰ ਤ੍ਰਿਪਤ ਨਹੀਂ ਕਰ ਸਕੀ, ਸਾਗਰ ਮਨੁੱਖ ਨੂੰ ਤ੍ਰਿਪਤ ਨਹੀਂ ਕਰ ਸਕੇ, ਪਹਾੜ ਮਨੁੱਖ ਦੀ ਝੋਲੀ ਨਹੀਂ ਭਰ ਸਕੇ। ਦ੍ਰਿਸ਼ਟੀ ਉੱਪਰ ਚਲੀ ਗਈ ਹੈ, ਸ਼ਾਇਦ ਕਿਸੇ ਹੋਰ ਗ੍ਰਹਿ ਨਛੱਤਰ ਤੋਂ, ਕਿਸੇ ਹੋਰ ਧਰਤੀ ਤੋਂ ਮੈਨੂੰ ਕੁਝ ਚੀਜ਼ ਪ੍ਰਾਪਤ ਹੋਵੇ ਤੇ ਮੇਰੀ ਝੋਲੀ ਭਰ ਜਾਏ। ਨਹੀਂ, ਧਰਮ ਕਹਿੰਦਾ ਹੈ ਕੋਈ ਗ੍ਰਹਿ ਨਛੱਤਰ, ਸੂਰਜ, ਚੰਦ, ਤਾਰਾ, ਜ਼ਮੀਨ, ਆਸਮਾਨ, ਪਹਾੜ, ਸਾਗਰ ਤੇਰੀ ਝੋਲੀ ਨਹੀਂ ਭਰ ਸਕਦੇ, ਤੈਨੂੰ ਤ੍ਰਿਪਤ ਨਹੀਂ ਕਰ ਸਕਦੇ, ਤੇਰੀ ਲੋੜਾਂ ਦੀ ਪੂਰਤੀ ਕਰ ਸਕਦੇ ਨੇ। ਤੈਨੂੰ ਤ੍ਰਿਪਤੀ ਉਦੋਂ ਹੋਵੇਗੀ ਜਦ ਤੂੰ ਅੰਦਰ ਦੀ ਖੋਜ ਕਰੇਗਾ। ਉਹ ਤੇਰੇ ਅੰਦਰ ਪਿਆ ਹੈ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸਕਾ ਵਿਸਰਾਮ। ਕਹਿੰਦੇ ਨੇ ਹੈਦਰਾਬਾਦ ਮੁਸ਼ਾਇਰੇ ਦੇ ਵਿੱਚ ਮਿਰਜ਼ਾ ਗਾਲਿਬ ਪਹੁੰਚੇ ਸਨ। ਹੈਦਰਾਬਾਦ ਮੁਸਲਿਮ ਸਟੇਟ ਸੀ ਨਿਜ਼ਾਮ ਦੀ, ਪੁਰਾਣਾ ਜ਼ਮਾਨਾ। ਤੇ ਹੈਦਰਾਬਾਦ ਦੇ ਵਿੱਚ ਗੋਲਕੁੰਡਾ ਦੇ ਵਿੱਚ ਹੀਰੇ ਦੀਆਂ ਖਾਣਾਂ ਮਸ਼ਹੂਰ ਨੇ, ਅਜੇ ਵੀ ਲੋਕੀ ਕੱਢਦੇ ਨੇ, ਕਦੀ ਕਦੀ ਲੱਭ ਪੈਂਦੇ ਨੇ। ਇੱਕ ਖਾਨਵਾਰ ਨੇ ਗਾਲਿਬ ਤੇ ਤਰਸ ਕੀਤਾ, ਵਿਚਾਰੇ ਦਾ ਝੱਗਾ ਪਾਟਿਆ ਹੋਇਆ ਸੀ, ਉੱਪਰ ਜਿਹੜੀ ਸ਼ੇਰਵਾਨੀ ਪਾਈ ਹੋਈ ਸੀ ਉਹਨੂੰ ਵੀ ਦੋ ਤਿੰਨ ਪਿਉਂਦ ਲੱਗੇ ਸਨ, ਉਹਨੂੰ ਤਰਸ ਆ ਗਿਆ। ਉਹ ਕਹਿੰਦਾ, ਗਾਲਿਬ ਕਿਹੜਾ ਸ਼ੇਰੋ ਸ਼ਾਇਰੀ ਦੇ ਚੱਕਰਾਂ 'ਚ ਤੂੰ ਪਿਆ ਹੈ? ਤੂੰ ਮੇਰਾ ਸ਼ਾਗਿਰਦ ਬਣ ਤੇ ਮੈਂ ਤੈਨੂੰ ਦੱਸਾਂਗਾ ਕਿ ਪਹਾੜਾਂ ਦੇ ਸੀਨੇ ਚੀਰ ਕੇ ਹੀਰੇ ਕਿਵੇਂ ਕੱਢੀਦੇ ਨੇ, ਮੈਂ ਤੈਨੂੰ ਦੱਸਾਂਗਾ, ਸ਼ਾਗਿਰਦ ਬਣ ਮੇਰਾ।
ਗਾਲਿਬ ਕਹਿਣ ਲੱਗਾ, ਫਿਰ ਤੂੰ ਮੇਰਾ ਸ਼ਾਗਿਰਦ ਬਣ, ਮੈਂ ਤੈਨੂੰ ਦੱਸਾਂਗਾ ਆਪਣਾ ਹੀ ਸੀਨਾ ਚੀਰ ਕੇ ਗਿਆਨ ਕਿਵੇਂ ਕੱਢੀਦਾ, ਸਕੂਨ ਕਿਵੇਂ ਕੱਢੀਦਾ, ਰਸ ਕਿਵੇਂ ਕੱਢੀਦਾ। ਪਹਾੜਾਂ ਦੇ ਸੀਨੇ ਚੀਰਨਾ ਤੈਨੂੰ ਆਉਂਦਾ ਹੈ, ਆਪਣਾ ਸੀਨਾ ਚੀਰਨਾ ਮੈਨੂੰ ਆਉਂਦਾ ਹੈ। ਸੁਖਨ ਕਿਆ ਕਹਿ ਨਹੀਂ ਸਕਤੇ ਜੋਇਆ ਹੂੰ ਜੋ ਜੌਹਰ ਕਾ, ਜਿਗਰ ਕਿਆ ਹਮ ਨਹੀਂ ਰੱਖਤੇ ਜੋ ਖੋਦੇ ਜਾ ਕੇ ਮੈਦਾਨ ਕੋ। ਮੈਂ ਆਪਣਾ ਸੀਨਾ ਨਹੀਂ ਰੱਖਦਾ ਜੋ ਪਹਾੜਾਂ ਦੀ ਖੁਦਾਈ ਕਰਾਂ, ਮੈਂ ਨਹੀਂ ਖੋਦਾਂਗਾ। ਤੂੰ ਪਹਾੜਾਂ ਦੇ ਸੀਨੇ ਚੀਰ, ਮੈਂ ਆਪਣਾ ਹੀ ਸੀਨਾ ਚੀਰਦਾ। ਤੂੰ ਉੱਥੋਂ ਹੀਰੇ ਲੱਭਦਾ ਹੈ, ਮੈਂ ਇੱਥੋਂ ਗਿਆਨ ਲੱਭਦਾ। ਤੈਨੂੰ ਉੱਥੋਂ ਚਮਕਦੇ ਪੱਥਰ ਲੱਭਦੇ ਨੇ, ਮੈਨੂੰ ਇੱਥੇ ਚਮਕਦੇ ਖੁਦਾ ਦੇ ਗੁਣ ਲੱਭਦੇ ਨੇ, ਰੱਬੀ ਗੁਣ ਲੱਭਦੇ ਨੇ। ਸੁਖਨ ਕਿਆ ਕਹਿ ਨਹੀਂ ਸਕਤੇ ਜੋਇਆ ਹੂੰ ਜੋ ਜੌਹਰ ਕਾ, ਜਿਗਰ ਕਿਆ ਹਮ ਨਹੀਂ ਰੱਖਤੇ ਜੋ ਖੋਦੇ ਜਾ ਕੇ ਮੈਦਾਨ ਕੋ। ਤ੍ਰਿਪਤੀ ਤਾਂ ਮਨੁੱਖ ਨੂੰ ਅੰਦਰੋਂ ਮਿਲੇਗੀ। ਮਨੁੱਖ ਗਾਹੇ ਬਗਾਹੇ ਜੋ ਕੁਝ ਵੀ ਤਲਾਸ਼ ਕਰ ਰਿਹਾ ਹੈ ਤ੍ਰਿਪਤੀ ਦੀ, ਰਜੇਵੇਂ ਦੀ, ਕੋਈ ਰੱਜ ਜਾਏ ਤੇ ਰਾਜਾ। ਬਾਹਰੋਂ ਕੁਝ ਵੀ ਨਹੀਂ ਮਨੁੱਖ ਨੂੰ ਤ੍ਰਿਪਤੀ ਨਸੀਬ ਹੋ ਸਕਦੀ। ਨਾ ਜ਼ਮੀਨ ਰਾਜਾ ਬਣਾ ਸਕਦੀ ਹੈ, ਨਾ ਪਹਾੜ, ਨਾ ਸਾਗਰ ਤੇ ਨਾ ਹੀ ਆਸਮਾਨ। ਜਦ ਵੀ ਇਸਨੇ ਰਾਜਾ ਬਣਨਾ ਹੈ, ਆਪਣੇ ਵਿੱਚੋਂ ਕੁਝ ਲੱਭੇਗਾ ਤੇ ਰਾਜਾ ਬਣੇਗਾ। ਭਗਤ ਪੀਪਾ ਜੀ ਦਾ ਇੱਕ ਬੜਾ ਕੀਮਤੀ ਸ਼ਬਦ ਹੈ, ਕਾਇਆ ਬਹੁਖੰਡ ਖੋਜ ਤੇ ਨੌ ਨਿਧ ਪਾਈ, ਨਾ ਕਛ ਆਏ ਬੋ ਨਾ ਕਛ ਜਾਏ ਬੋ ਰਾਮ ਕੀ ਦੁਹਾਈ। ਮੈਂ ਇਸ ਬਹੁਖੰਡੀ, ਬਹੁਖੰਡ ਬਹੁਤ ਹਿੱਸਿਆਂ ਵਾਲੀ ਜਿਹੜੀ ਕਾਇਆ ਹੈ, ਇਹਨੂੰ ਖੋਜਦਿਆਂ ਖੋਜਦਿਆਂ ਨੌ ਨਿਧ ਨਾਮ ਪ੍ਰਾਪਤ ਕਰ ਲਿਆ ਹੈ। ਕਾਇਆ ਬਹੁਖੰਡ ਖੋਜ ਤੇ ਨੌ ਨਿਧ, ਨੌ ਖਜ਼ਾਨੇ ਪ੍ਰਾਪਤ ਕਰ ਲਏ ਨੇ। ਇਸ ਕਾਇਆ ਦੇ ਚੋਂ ਸਬਰ, ਸੰਤੋਖ, ਨਿਰਵੈਰਤਾ ਔਰ ਸੰਜਮ, ਗਿਆਨ, ਵਿਗਿਆਨ, ਪ੍ਰੇਮ, ਅਨੁਭਵ, ਵਿਸ਼ਾਲਤਾ, ਦਿਆਲਤਾ, ਸਮਾਨ ਦ੍ਰਿਸ਼ਟੀ, ਇਹ ਸਭ ਕੁਝ ਮਨੁੱਖ ਨੂੰ ਅੰਦਰੋਂ ਲੱਭਣਾ ਹੈ। ਔਰ ਕਿੱਥੋਂ ਲੱਭੇਗਾ? ਇਹ ਤੇ ਅੰਦਰੋਂ ਮਿਲੇਗਾ। ਬਾਹਰ ਮਨੁੱਖ ਦੀ ਬੜੀ ਭਟਕਣ ਹੈ ਤੇ ਖੋਜ ਵੀ ਬੜਾ ਤੇ ਬਾਹਰੋਂ ਲੱਭ ਵੀ ਬਹੁਤ ਕੁਝ ਲਿਆ ਹੈ, ਲੇਕਿਨ ਤ੍ਰਿਪਤ ਨਹੀਂ ਹੋਇਆ। ਤ੍ਰਿਪਤ ਉਸ ਦਿਨ ਹੋਵੇਗਾ ਜਦ ਅੰਦਰੋਂ ਕੁਝ ਲੱਭੇਗਾ। ਇਹ ਜਿਹੜਾ ਤਨ ਹੈ, ਇਹਦੀਆਂ ਲੋੜਾਂ ਬਾਹਰੋਂ ਪੂਰੀਆਂ ਹੁੰਦੀਆਂ ਨੇ। ਇਹ ਜਿਹੜਾ ਮਨ ਹੈ, ਇਹਦੀਆਂ ਲੋੜਾਂ ਅੰਦਰੋਂ ਪੂਰੀਆਂ ਹੁੰਦੀਆਂ। ਬਦਕਿਸਮਤੀ ਹੈ, ਅਸੀਂ ਮਨ ਦੀਆਂ ਲੋੜਾਂ ਵੀ ਬਾਹਰੋਂ ਪੂਰੀਆਂ ਕਰਨਾ ਚਾਹੁੰਦੇ ਹਾਂ। ਬਸ ਜ਼ਿੰਦਗੀ ਇੱਥੋਂ ਹੀ ਭਟਕ ਗਈ, ਜੀਵਨ ਇੱਥੋਂ ਹੀ ਭਟਕ ਗਿਆ। ਸਤਿਗੁਰ ਨਹੀਂ ਰੋਕਦੇ ਕਿ ਬਾਹਰ ਨਾ ਖੋਜ, ਖੋਜ। ਇਹ ਜੋ ਤਨ ਹੈ, ਇਹਦੀਆਂ ਲੋੜਾਂ ਬਾਹਰੋਂ ਪੂਰੀਆਂ ਹੋਣਗੀਆਂ, ਬਾਹਰ ਖੋਜ, ਬਾਹਰੋਂ ਤੈਨੂੰ ਖੋਜਣਾ ਪਏਗਾ। ਔਰ ਬਾਹਰ ਸਭ ਕੁਝ ਚੱਲ ਰਿਹਾ ਹੈ, ਜ਼ਮੀਨ ਚੱਲ ਰਹੀ ਹੈ, ਆਸਮਾਨ ਚੱਲ ਰਿਹਾ ਹੈ, ਦਿਨ ਰਵ ਚਲੇ, ਨਿਸ ਸਸ ਚਲੇ, ਤਾਰਕਾ ਲੱਖ ਪਲੋਏ। ਇਹ ਲੱਖਾਂ ਗ੍ਰਹਿ ਨਛੱਤਰ ਤਾਰੇ ਸਿਆਰੇ ਜ਼ਮੀਨ ਚੱਲ ਰਹੀ ਹੈ, ਗਰਦਿਸ਼ ਤੇ ਚ। ਇਸ ਚੱਲਦੇ ਹੋਏ ਸੰਸਾਰ ਤੋਂ ਤੂੰ ਕੁਝ ਲੱਭਣਾ ਹੈ, ਤੈਨੂੰ ਚੱਲਣਾ ਪਏਗਾ, ਭਟਕਣਾ ਪਏਗਾ, ਦੌੜਨਾ ਪਏਗਾ, ਭੱਜਣਾ ਪਏਗਾ। ਜ਼ਮੀਨ ਭੱਜ ਰਹੀ ਹੈ, ਆਸਮਾਨ ਭੱਜ ਰਿਹਾ ਹੈ।
ਸ਼ੇਖ ਸਾਦੀ ਸਾਹਿਬ ਦੇ ਬੜੇ ਕੀਮਤੀ ਬੋਲ, ਉਹ ਕਹਿੰਦੇ ਨੇ, ਅਬਰੋ ਬਾਦ ਮਾ ਵ ਫਲਕ ਖੁਰਸ਼ੀਦ ਦਰਕਾਰ ਅਨੰਦ। ਅਬਰ ਬੱਦਲ, ਬਾਦ ਹਵਾ, ਖੁਰਸ਼ੀਦ ਸੂਰਜ, ਮਾਹ ਚੰਦਰਮਾ ਔਰ ਜ਼ਮੀਨ। ਬਹੁਤ ਕੀਮਤੀ ਬੋਲ ਇਸ ਦਾ। ਅਬਰੋ ਬਾਦ ਮਾ ਵ ਫਲਕ ਖੁਰਸ਼ੀਦ ਦਰਕਾਰ ਅਨੰਦ, ਤਾਤੋ ਨਾਨੇ ਬਕਫ ਆਰੀ ਵ ਬਗਫਲਤ ਨਾ ਖੁਰੀ। ਕਹਿੰਦਾ ਹੈ, ਸੂਰਜ, ਚੰਦ, ਤਾਰੇ, ਜ਼ਮੀਨ, ਆਸਮਾਨ ਸਭ ਗਰਦਿਸ਼ ਦੇ ਵਿੱਚ ਨੇ, ਸਭ ਚੱਲ ਰਹੇ ਨੇ, ਤੇ ਤੂੰ ਹੱਥ ਦੇ ਉੱਤੇ ਹੱਥ ਰੱਖ ਕੇ ਬੈਠੇ, ਸ਼ੋਭਾ ਤੇ ਨਹੀਂ ਦਿੰਦਾ। ਚੱਲ ਭੱਜ ਤੂੰ। ਸਭ ਕੁਝ ਚੱਲਦਾ ਪਿਆ, ਬੱਦਲ ਚੱਲਦੇ ਪਏ ਨੇ, ਦਰਿਆ ਚੱਲਦੇ ਪਏ ਨੇ, ਜ਼ਮੀਨ ਚੱਲਦੀ ਪਈ ਹੈ, ਸੂਰਜ, ਚੰਦ, ਤਾਰੇ ਚੱਲਦੇ ਪਏ ਨੇ, ਤੇਰੇ ਸਰੀਰ ਦੇ ਵਿੱਚ ਖੂਨ ਪਿਆ ਚੱਲਦਾ ਹੈ, ਸਵਾਸ ਪਏ ਚੱਲਦੇ ਨੇ, ਤੇਰੇ ਹੱਥ ਚੱਲਣੇ ਚਾਹੀਦੇ ਨੇ, ਤੇਰੇ ਪੈਰ ਚੱਲਣੇ ਚਾਹੀਦੇ। ਚੱਲ, ਇਸ ਚੱਲਦੇ ਹੋਏ ਸੰਸਾਰ ਦੇ ਚੋਂ ਜੇ ਤੂੰ ਕੁਝ ਪ੍ਰਾਪਤ ਕਰਨਾ ਹੈ, ਚੱਲਣਾ ਪਏਗਾ। ਪਰਮਾਤਮਾ ਨਿਹਚਲ ਹੈ, ਟਿਕਿਆ ਹੋਇਆ ਹੈ, ਉਸ ਟਿਕੇ ਹੋਏ ਨਾਲ ਜੁੜਨਾ ਹੈ ਤਾਂ ਫਿਰ ਟਿਕਣਾ ਪਏਗਾ, ਮਨ ਨੂੰ ਟਿਕਾਣਾ ਪਏਗਾ। ਭੱਜਣ ਦੀ ਜਾਂਚ ਬੰਦੇ ਨੂੰ ਆ ਗਈ ਹੈ, ਟਿਕਣ ਦੀ ਜਾਂਚ ਨਹੀਂ ਆਈ। ਤਨ ਵੀ ਦੌੜ ਰਿਹਾ, ਮਨ ਵੀ ਦੌੜ ਰਿਹਾ, ਔਰ ਜਿਤਨਾ ਦੌੜਦਾ ਹੈ ਉਤਨਾ ਹੀ ਰਜੇਵੇਂ ਤੋਂ ਦੂਰ ਚਲਾ ਜਾਂਦਾ ਹੈ, ਆਨੰਦ ਤੋਂ ਦੂਰ ਚਲਾ ਜਾਂਦਾ ਹੈ।